ਸਾਰਿਆਂ ਨੂੰ ਲਾਲੇ ਵੱਲੋਂ ਸਤਿ ਸ਼੍ਰੀ ਅਕਾਲ। ਆਪਣੀ ਵੀਡੀਓ ਛੜੇ ਛਾਂਟਾਂ ਤੇ ਲੰਡੇ ਲੁੱਚਿਆਂ ਲਈ ਬਣਾਈ ਆ ਬਾਈ, ਬੁੜੀਆਂ ਕੁੜੀਆਂ ਰਹਿਣ ਦੂਰ। ਧੰਨਵਾਦ ਜੀ। ਤੂੰ ਤੱਤਾ Tharki LaLa 12। ਗੱਲ ਸੁਣ ਲੈ ਬਾਈ ਮੇਰੀ ਸਮਾਰ ਕੇ।
ਹਾਂਜੀ।
ਉਧਾਰ ਸੁਧਾਰ ਵਾਲੇ ਨੂੰ ਕੁਝ ਦੇਣਾ ਨਹੀਂ।
ਠੀਕ ਹੈ ਜੀ।
ਜੇ ਤਾਂ ਕੋਈ 2 ਰੁਪਏ ਦੀ ਨਗਦ ਚੀਜ਼ ਵਾਲਾ ਆਇਆ ਤਾਂ ਉਹਨੂੰ ਦੇ ਦੀ।
ਠੀਕ ਹੈ ਜੀ।
ਤੇ ਨਾਲੇ ਕੱਲਾ ਠੀਕ ਆ ਠੀਕ ਆ ਨਾ ਕਰਿਆ ਕਰ, ਸੰਗੇ ਨਾ ਕਰ, ਖੁੱਲ ਕੇ ਬੋਲਿਆ ਕਰ ਥੋੜਾ ਜਿਹਾ।
ਠੀਕ ਹੈ ਜੀ।
ਸੰਗਣ ਸੁੰਗਣ ਵਾਲਾ ਕੰਮ ਨਹੀਂ ਹੁੰਦਾ ਇੱਥੇ।
ਠੀਕ।
ਠੀਕ ਹੈ? ਤੇ ਕਈ ਵਾਰੀ ਨਾ ਗੁਰੂ ਨਾਲੋਂ ਚੇਲੇ ਵੀ ਅੱਗੇ ਟੱਪ ਜਾਂਦੇ ਹੁੰਦੇ ਨੇ।
ਠੀਕ ਹੈ ਜੀ।
ਹਾਂ, ਤੇ ਮੈਂ ਲੈ ਪਿੰਡ ਦਾ ਮਾੜਾ ਜਿਹਾ ਮਾਰ ਆਵਾਂ ਗੇੜਾ, ਨਾਲੇ ਤਾਂ ਦੋ ਘਰਾਂ ਦੇ ਗਰਾਹੀ ਨੂੰ ਜਾ ਕੇ ਆਉਂਗਾ, ਤੇ ਨਾਲੇ ਕੋਈ ਪਿੰਡ ਦੀ ਬਿੜਕ ਛਿੜਕ ਲੈ ਕੇ ਆਵਾਂਗੇ ਵੀ ਪਿੰਡ 'ਚ ਕੀ ਚੱਲ ਰਿਹਾ ਹੈਗਾ।
ਠੀਕ ਹੈ ਜੀ।
ਆਹਾ, ਆਏ ਹਾਏ, ਇੱਕ ਤਾਂ ਵਹੀ ਨਹੀਂ ਕਿੱਧਰ ਪਈ ਹੈ?
ਆ ਪਈ ਹੈ ਜੀ, ਇੱਧਰੋਂ ਚੱਕ ਲਓ। ਇੱਧਰ ਜੀ।
ਓਹੋ, ਦਿਮਾਗ ਖਰਾਬ ਹੋਇਆ ਪਿਆ ਨਾ, ਕੀ ਕਰੀਏ, ਉਧਾਰ ਸੁਧਾਰ ਵਾਲੇ ਨਾ ਦਿਮਾਗ ਖਰਾਬ ਕਰ ਦਿੰਦੇ ਨੇ। ਆਹ, ਹੋਰ ਭਾਈ ਬਾਰੂ ਸਿਆਂ?
ਠੀਕ ਹੈ ਜੀ।
ਮੰਡੀ ਦਾ ਗੇੜਾ ਮਾਰਦਾ ਫਿਰ, ਹੈਂ?
ਹੋਰ।
ਚੱਲ ਕਰ ਲੈ ਗੱਲ, ਕੋਈ ਨਹੀਂ, ਜਵਾਕ ਹੈਗਾ।
ਲਾਲਾ ਤਾਂ ਗਿਆ, ਆਪਾਂ ਲੈਨੇ ਆ ਨਜ਼ਾਰੇ।
ਆਹਾ, ਦੁਕਾਨ ਤੇ ਤਾਂ ਬੈਠਾ ਨਹੀਂ ਜਾਂਦਾ, ਸਾਰਾ ਦਿਨ ਦੁਖਣ ਲੱਗ ਜਾਂਦੇ ਨੇ ਚਿੱਤੜ। ਗਰਾਹੀ ਦਾ ਤਾਂ ਬਹਾਨਾ ਹੈ, ਬਿੜਕ ਛਿੜਕ ਲੈ ਕੇ ਆਉਣਾ ਵੀ ਪਿੰਡ 'ਚ ਕੀ ਕੁਛ ਹੋਈ ਜਾਂਦਾ, ਵੀ ਉਹ ਮੋਟੇ ਦੇ ਘਰੇ ਕੀ ਕੁਛ ਹੋਇਆ ਹੈਗਾ। ਜਾਗਰ ਨੂੰ ਪਤਾ ਹੋਊ, ਬਿੜਕ ਲੈ ਕੇ ਆਉਣੇ ਆ।
ਉਹ ਆ ਭੈਣ ਚੋਦ ਨੇ ਹੋਰ ਖੂਹ ਪੱਟਤਾ। ਜੇ ਰੌਲਾ ਪਾਉਂਦੇ ਤਾਂ ਮਰਦੇ ਆ, ਜੇ ਚੁੱਪ ਕਰਦਾ ਘਰੇ ਛਿੱਤਰ ਪੈਂਦੇ ਆ। ਹੈਂ? ਰਾਮ ਰਾਮ ਸਾਹ ਜੀ।
ਰਾਮ ਰਾਮ ਭਾਈ ਮੋਟੇ ਸਿਆਂ। ਊਂ ਤਾਂ ਤੇਰੀ ਰਾਮ ਰਾਮ ਤੋਂ ਮੈਂ ਦੂਰ ਹੀ ਚੰਗਾ।
ਅੱਛਾ।
ਪਹਿਲਾਂ ਤਾਂ ਮੈਨੂੰ ਐਂ ਦੱਸ ਮੋਟੇ ਸਿਆਂ, ਕਿਸੇ ਕੋਲੇ ਗੱਲ ਤਾਂ ਨਹੀਂ ਦੱਸੀ?
ਨਾ, ਮੈਂ ਨਹੀਂ ਦੱਸੀ, ਅੱਜ ਤੂੰ ਛੇੜ ਲਈ, ਮੈਂ ਤਾਂ ਛੇੜੀ ਵੀ ਨਹੀਂ।
ਦੇਖੀਂ ਕਿਤੇ ਮੇਰੀ ਮਿੱਟੀ ਪਲੀਤ ਕਰ ਦੇ।
ਨਾ ਨਾ, ਮੈਂ ਨਹੀਂ ਕਰਦਾ।
ਅੱਛਾ ਭਾਈ, ਹੁਣ ਤੂੰ ਕਿੱਧਰ ਨੂੰ ਚੱਲਿਆ ਸੀ?
ਮੈਂ ਚੌਕੀਦਾਰ ਕੋਲੇ ਜਾਂਦਾ।
ਕਿਵੇਂ, ਖੈਰ ਆ ਭਾਈ?
ਉਹ ਕਿਹੜਾ ਬਖਤੌਰਾ ਬਖਤੂਰਾ ਵੱਜਦਾ ਆਪਣੇ ਪਿੰਡ, ਬੱਠਲ ਸਿੱਟਣ ਲੱਗੇ ਫੜ ਲਈ ਮੇਰੇ ਸਾਲੇ ਨੇ। ਰੂਟ ਮਾਰ ਗਿਆ ਇੱਥੇ ਦੇਸਾਂ ਦੇ।
ਬਹੁਤ ਮਾੜੀ ਗੱਲ ਹੋਈ ਭਾਈ।
ਹਾਂ।
ਇਹ ਤੂੰ ਚੌਂਕੀ ਚੌਂਕੀਦਾਰਾਂ ਤੋਂ ਭਾਈ ਕੀ ਲੈਣਾ ਹੈਗਾ?
ਅੱਛਾ।
ਇਹ ਕਿਸੇ ਦੇ ਮਿੱਤ ਨਹੀਂ ਹੁੰਦੇ ਹੈਗੇ।
ਹੂੰ।
ਨਾ ਤੂੰ ਸਰਪੰਚ ਕੋਲੇ ਜਾ, ਨਾ ਚੌਂਕੀਦਾਰਾਂ ਕੋਲੇ ਜਾ।
ਅੱਛਾ।
ਤੂੰ ਐਂ ਕਰ, ਬੰਦਾ ਰੱਖ ਇੱਕ ਅੱਧਾ ਪਾ ਲਾ ਵਿੱਚ।
ਹੂੰ। ਹਾਂ।
ਤੇ ਮੇਰੇ ਸਾਲੇ ਬਖਤੌਰੇ ਕੋਲੇ ਪੈਸੇ ਟਕੇ ਦਾ ਕੋਈ ਅੰਤ ਨਹੀਂ।
ਅੱਛਾ।
ਤੈਨੂੰ 2 ਰੁਪਈਏ ਦੇ ਦੂ।
ਹੂੰ।
ਤੇਰਾ ਕੋਈ ਦੇਖ ਜਵਾਕਾਂ ਦਾ ਕੋਈ ਘਰ ਆ ਭਾਈ, ਕੋਈ ਨਾ ਕੋਈ ਦੇਖ 2 ਰੁਪਈਏ ਤੈਨੂੰ ਕੰਮ ਆਉਣਗੇ।
ਹਾਂ ਹਾਂ ਹਾਂ।
ਦੇਖ, ਇੱਕ ਤੂੰ ਰੌਲਾ ਨਾ ਪਾ।
ਠੀਕ ਹੈ।
ਛੋਟੇ ਜੱਟਾਂ ਦਾ ਦਿਮਾਗ ਹੁੰਦਾ ਥੋੜਾ।
ਹਾਂ।
ਇਹੀ ਮੈਂ ਤੈਨੂੰ ਦੱਸਦਾ, ਸਾਡੇ ਸੇਠਾਂ ਦਾ ਦਿਮਾਗ ਹੁੰਦਾ ਬਾਹਲਾ।
ਹੂੰ। ਹਾਂ।
ਅਸੀਂ ਭਾਈ ਲੜਦੇ ਨਹੀਂ ਹੁੰਦੇ ਕਿਸੇ ਨਾਲ, ਅਸੀਂ ਭਾਈ ਕਲਮ ਨਾਲ ਮਾਰ ਲੈਂਦੇ ਹਾਂ ਬੰਦੇ ਨੂੰ।
ਹਾਂ। ਅੱਛਾ।
ਹੁਣ ਦੇਖ, ਤੇਰੇ ਤੇ ਅੱਜ ਬਿਪਤਾ ਪਈ ਐ।
ਹੂੰ। ਹਾਂ।
ਤੂੰ ਮੇਰੇ ਨਾਲ 600 ਰੁਪਏ ਪਿੱਛੇ ਕੀ ਕੁਛ ਕੀਤਾ।
ਉਹ ਚੱਲ ਉਹ ਤਾਂ ਹੋਈ ਨਿਬੜੀ, ਛੱਡ ਪਰੇ ਯਾਰ ਸੇਠਾ, ਪਿਛਲੀ ਗੱਲ ਤੇ ਜੱਟਾ।
ਤੇ ਹੁਣ ਤੈਨੂੰ ਫਿਰ ਮੈਂ ਕੰਮ ਦੀ ਗੱਲ ਦੱਸਦਾ।
ਦੱਸ।
ਤੂੰ ਬਖਤੌਰੇ ਦੀ ਤੇ ਜਾਗਰ ਦੀ ਲਿਹਾਜ਼ ਭਾਈ।
ਅੱਛਾ।
ਤੂੰ ਜਾਗਰ ਨੂੰ ਪਾ ਲਾ ਵਿੱਚ।
ਠੀਕ ਹੈ।
ਰੁਪਈਆ ਮੰਗੀ 10 ਲੱਖ।
ਠੀਕ ਹੈ।
ਥੋੜੇ ਨਾ ਮੰਗੀ।
ਹਾਂ।
10,000 ਰੁਪਈਆ ਤਾਂ ਮੈਂ ਲੈਣਾ ਬਖਤੌਰੇ ਤੋਂ।
ਅੱਛਾ।
ਮੈਂ ਤਾਂ ਭਾਈ ਉਹਦੇ ਖੁੰਡੇ ਤੋਂ ਡਰਦਾ ਨਹੀਂ ਜਾਂਦਾ।
ਹਾਂ ਹਾਂ ਹਾਂ।
ਠੀਕ ਹੈ ਨਾ? ਤੇ ਤੂੰ 10,000 ਉਹ ਮੈਂ ਤੇਥੋਂ ਲਊ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਇਹ ਮੈਂ ਤੈਨੂੰ ਵਿਆਹ ਤੋਂ ਦੱਸੀ।
ਤੇਰਾ ਮੇਰਾ ਵਾਅਦਾ ਪੱਕਾ। ਹਾਂ।
ਹਾਂ, ਇਹ ਤੈਨੂੰ ਮੈਂ ਵਿਆਹ ਤੋਂ ਤਾਂ ਦੱਸੀ ਹੈ ਵੀ ਨਾਲੇ ਤਾਂ ਉਹ ਲੰਡੇ ਲੁੱਚੇ ਤੋਂ ਮੇਰਾ 10,000 ਰੁਪਏ ਨਿਕਲ ਜੂ।
ਹੂੰ। ਹਾਂ।
ਤੇ ਨਾਲੇ ਮੋਟੇ ਸੇ 600 ਤੇਰੇ ਕਨੀ।
ਹਾਂ।
ਉਹ ਵੀ ਮੈਂ ਲਊ।
ਕੱਟ।
ਕੱਟ ਨਹੀਂ ਲਊਂਗਾ, ਤਲੀ ਤੇ ਧਰਾਊਂਗਾ ਮੋਟੇ ਸਿਆ।
ਹਾਂ, ਦੇ ਦੂੰ, ਦੇ ਦੂੰਗਾ, ਦੇ ਦੂੰਗਾ। ਠੀਕ ਹੈ, ਦੇ ਧਰ ਦੂੰ, ਇਹੀ ਗੱਲ ਕੀ।
ਹੁਣ ਤੂੰ ਚੌਂਕੀਦਾਰ ਕੋਲੇ ਨਾ ਜਾ, ਜੇ ਮੇਰੀ ਮੰਨਦਾ ਤਾਂ ਤੂੰ ਘਰੇ ਮੁੜ ਜਾ।
ਹਾਂ। ਹਾਂ। ਅੱਛਾ, ਫਿਰ ਤੇਰੀ ਮੰਨ ਲੈਂਦੇ।
ਹਾਂ ਹਾਂ, ਤੂੰ ਘਰੇ ਮੁੜ ਜਾ, ਬਹਿ ਕੇ ਗੱਲ ਨਿਬੇੜ ਲਓ ਭਾਈ।
ਹਾਂ, ਠੀਕ ਹੈ।
ਹਾਂ, ਚੰਗਾ ਹੁੰਦਾ ਹੈਗਾ, ਆਪਾਂ ਗਲਤ ਰਾਏ ਨਹੀਂ ਦਿੰਦੇ ਹੈਗੇ।
ਓਏ ਆਪਾਂ ਤਾਂ ਸੇਠ ਨਾਲ ਕੀ ਕੁਛ ਕੀਤਾ, ਕਿਤੇ ਮਿੱਠਾ ਸੋਡਾ ਪਾ, ਕਿਤੇ ਖੁੰਡਾ ਫੇਰ, ਹੈਂ, ਕਿਤੇ ਢੋਲ ਵਾਲਾ ਸੱਦ, ਪਰ ਰਾਏ ਤਾਂ ਵਧੀਆ ਸੇਠ ਨਾਲ ਤਾਂ ਵਿਗਾੜੇ ਨਾ, ਵਧੀਆ ਰਾਏ ਦਿੱਤੀ ਹੈ।
ਓ ਹੋ ਹੋ ਹੋ, ਸੇਠਾ ਤੇਰਾ ਇੰਨਾ ਦਿਮਾਗ ਖਰਾਬ ਹੋਇਆ। ਉਹ ਜਾਗਰ ਤਾਂ ਕੋਠੀ ਵੇਚ ਗਿਆ। ਇਹ ਜੱਟ ਸਿੱਧਰੀ ਹੁੰਦੇ ਆ ਨਾ। ਹੁਣ ਤਾਂ ਦੇਖ ਕਿਧਰੇ ਲੌਕ ਇੱਟ ਲੱਗੀ ਜਾਂਦੀ ਸੀ, ਆ ਲਾਲ ਇੱਟ ਲੱਗੀ ਜਾਂਦੀ ਆ, ਹਜੇ ਉਹ ਚਿੱਟੀ ਪਈ ਆ, ਉਹ ਲੱਗੂਗੀ ਉੱਤੇ। ਜਦੋਂ ਤਾਂ ਨਰਕ ਸੀ ਉਦੋਂ ਤਾਂ ਇੱਥੇ ਰਹਿੰਦਾ ਰਿਹਾ। ਹੁਣ ਜਦੋਂ ਬੀਹੀ ਦਾ ਸਵਰਗ ਆਉਣਾ ਸੀ, ਹੁਣ ਕੋਠੀ ਵੇਚ ਕੇ ਉਧਰ ਪਾ ਲਿਆ, ਘਰ ਲੈ ਲਿਆ ਸੜਿਆ। ਆਹ ਇਹ ਜੱਟ ਵੈੜ ਵੀ ਐਂ ਹੁੰਦੇ ਨੇ।